ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਾਰੀ ਕਾਰਵਾਈ ਵਿੱਚ Mohali Police ਨੇ ਥਾਣਾ ਬਲੌਂਗੀ ਦੇ ਅਧਿਕਾਰ ਖੇਤਰ ਅਧੀਨ ਆਉਂਦੇ ਪਿੰਡ ਜੁਝਾਰ ਨਗਰ ਵਿੱਚ ਨਸ਼ਾ ਤਸਕਰੀ ਦੇ ਕਾਰੋਬਾਰ ਨਾਲ ਕੀਤੀ ਨਾਜਾਇਜ਼ ਉਸਾਰੀ ਢਾਉਣ ਦੀ ਮੁਹਿੰਮ ਚਲਾਈ। ਇਹ ਕਾਰਵਾਈ N D P S ਅਤੇ ਆਬਕਾਰੀ ਐਕਟ ਸਮੇਤ ਬਾਰਾਂ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਪਿਓ ਪੁੱਤਰ ਦੀ ਜੋੜੀ ਵਿਰੁੱਧ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਐਸਐਸਪੀ ਹਰਮਨਦੀਪ ਸਿੰਘ ਹੰਸ।
ਅੱਜ ਕਾਰਵਾਈ ਕੀਤੀ ਗਈ ਹੈ, ਇਹਦੇ ਬਾਰੇ ਦੱਸ ਦਿਓ, ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ।
ਜਿਹੜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਰਹਿਨੁਮਾਈ ਸਾਡੀ ਇੱਕ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਅੱਜ ਇੱਕ ਇੱਥੇ ਕਾਰਵਾਈ ਕੀਤੀ ਗਈ ਹੈ ਜੀ। ਇੱਕ ਨਸ਼ਾ ਸਮਗਲਰ ਹੈ ਮਲਕੀਤ ਸਿੰਘ ਤੇ ਉਹਦਾ ਬੇਟਾ ਹੈਪੀ। ਇਹਨਾਂ ਦੇ ਉੱਪਰ ਕੁੱਲ ਮਿਲਾ ਕੇ ਜਿਹੜੇ ਇੱਥੇ ਬਾਰਾਂ ਪਰਚੇ ਦਰਜ ਹੈ, ਜਿਨ੍ਹਾਂ ਤੋਂ ਤਕਰੀਬਨ ਪੰਜ ਪਰਚੇ ਐਨਡੀਪੀਐਸ ਦੇ, ਐਕਸਾਈਜ਼ ਦੇ ਤੇ ਬਾਕੀ ਲੜਾਈ ਝਗੜੇ ਦੇ ਪਰਚੇ ਹੈਗੇ ਇਹਨਾਂ ਦੇ। ਇਹ ਬੜੇ ਵੱਡੇ ਲੈਵਲ ਤੇ ਪਹਿਲਾਂ ਤੋਂ ਹੀ ਨਸ਼ੇ ਦਾ ਤੇ ਸ਼ਰਾਬ ਦਾ ਕੰਮ ਕਰਦੇ ਸੀਗੇ। ਹੁਣ ਇਹਨਾਂ ਨੇ ਜਿਹੜਾ ਉਸ ਤੋਂ ਕਮਾਈ ਕੀਤੀ ਪੈਸਾ ਵਗੈਰਾ, ਉਹ ਵੀ ਸਾਰਾ ਆਪਣਾ ਇੱਥੇ ਇੱਕ ਘਰ ਬਣਾਇਆ ਹੋਇਆ ਸੀਗਾ, ਜਿਹੜਾ ਕਿ ਪੂਰੀ ਤਰ੍ਹਾਂ ਰੂਲਸ ਦੀ ਵਾਇਲੇਸ਼ਨ ਕਰਦੇ ਹੋਏ ਇੱਕ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਬਣਾਇਆ ਗਿਆ ਸੀਗਾ। ਉਹਨੂੰ ਅੱਜ ਜਿਹੜਾ ਹੈਗਾ ਘਰ ਨੂੰ ਬਿਲਕੁਲ ਤੋੜ ਦਿੱਤਾ ਗਿਆ ਜੀ।
ਤੇ ਇਹ ਇਸ ਇੱਕ ਜੋ ਅ, ਮਲਕੀਤ ਸਿੰਘ ਉਹ ਬਾਹਰ ਨੇ ਤੇ ਅ, ਉਹਨਾਂ ਨੂੰ ਅਰੈਸਟ ਕਿੰਨਾ ਕੁ ਸਮਾਂ ਹੋ ਸਕੇਗਾ?
ਇਹ ਜਿਹੜੇ ਜਿਹੜੇ ਮੁਕੱਦਮਿਆਂ 'ਚ ਉਹ ਸੀਗਾ ਜੀ, ਉਹਦੇ 'ਚ ਅਰੈਸਟ ਹੋਈ ਹੋਈ ਹੈ, ਜਿਨ੍ਹਾਂ 'ਚ ਵਾਂਟਡ ਅਸੀਂ ਜਲਦੀ ਇਹਨਾਂ ਨੂੰ ਅਰੈਸਟ ਵੀ ਕਰਾਂਗੇ।
ਸਰ, ਇੱਕ ਜਿਹੜਾ ਡਿਮੋਲਿਸ਼ ਕੀਤਾ ਗਿਆ ਘਰ, ਇਹ ਐਨਡੀਪੀਐਸ ਤਹਿਤ ਕਾਰਵਾਈ ਹੋਈ ਹੈ ਜਾਂ ਫਿਰ ਅ, ਜੋ ਗਲਤ ਜਗ੍ਹਾ ਤੇ ਉੱਤੇ?
ਲਗਭਗ ਨਹੀਂ, ਦੇਖੋ, ਕਾਰਵਾਈ ਜਿਹੜੀ ਹੈਗੀ ਐਨਡੀਪੀਐਸ ਦੇ ਤਹਿਤ ਕੋਈ ਇਦਾਂ ਦੀ ਉਹ ਨਹੀਂ ਹੈਗੀ, ਲੇਕਿਨ ਇਹ ਜਿਹੜੇ ਜਿੰਨੇ ਵੀ ਨਸ਼ਾ ਸਮਗਲਰ ਨੇ, ਇਹ ਆਪਣੇ ਇਸ ਤਰ੍ਹਾਂ ਨੂੰ ਜਿਹੜੀ ਕਾਲੀ ਕਮਾਈ ਦਾ ਹਿੱਸਾ ਹੁੰਦਾ ਹੈ, ਉਹਦੇ 'ਚ ਕਿਉਂਕਿ ਇਹਨਾਂ ਨੂੰ ਕੋਈ ਪਰਮਿਸ਼ਨ ਵਗੈਰਾ ਮਿਲਦੀ ਨਹੀਂ ਹੈਗੀ, ਤਾਂ ਇਹ ਸਾਰੇ ਰੂਲਸ ਨੂੰ ਵਾਇਲੇਟ ਕਰਦੇ ਹੋਏ ਆਪਣਾ ਉਹ ਕਰਦੇ ਨੇ, ਮਤਲਬ ਘਰ ਵਗੈਰਾ ਇਦਾਂ ਬਣਵਾ ਲੈਂਦੇ ਨੇ ਤਾਂ ਕਿ ਇਹਨਾਂ ਦਾ ਪੈਸਾ ਜਿਹੜਾ ਨਸ਼ਿਆਂ ਦੀ ਕਾਲੀ ਉਹਦੇ 'ਚੋਂ ਕਮਾਈ 'ਚੋਂ ਕੀਤਾ ਗਿਆ, ਉਹਨੂੰ ਐਡਜਸਟ ਕਰ ਸਕਣ। ਉਹਦੇ ਤਹਿਤ ਇਹ ਕਾਰਵਾਈ ਕੀਤੀ ਗਈ।
ਪਹਿਲਾਂ ਵੀ ਪਹਿਲਾਂ ਵੀ ਡਿਮੋਲਿਸ਼ ਹੋਏ ਨੇ ਤੇ ਹੁਣ ਵੀ ਇਹ ਡਿਮੋਲਿਸ਼ ਹੋਏ ਨੇ। ਕੀ ਲੱਗਦਾ ਹੈ ਕਿ ਜੋ ਬਾਕੀ ਔਰ ਜੋ ਨਸ਼ੇ ਦਾ ਸੌਦਾ ਕਰਦੇ ਨੇ ਜਾਂ ਸੌਦਾਗਰ ਨੇ, ਉਹਨਾਂ ਤੇ ਕਿੰਨੇ ਕੁ ਅਸਰ ਪਏਗਾ, ਕਿਉਂਕਿ ਡਰ ਇਹਨਾਂ ਨੂੰ ਹੁੰਦਾ ਨਹੀਂ ਹੈ?
ਨਹੀਂ, ਬਿਲਕੁਲ ਜੀ ਨਹੀਂ, ਜੋ ਦੇਖੋ ਨਸ਼ਿਆਂ ਦੇ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ, ਇਹਨਾਂ ਦੇ ਐਫ ਆਈ ਆਰ we register ਕਰਦੇ ਆ ਤੇ ਕਾਨੂੰਨ ਦੀ ਵੀ ਅਸੀਂ ਜਿਹੜੀ ਜਿੰਨੀ ਹੋ ਸਕਦੀ ਇਹਦੀ ਪ੍ਰਾਪਰਟੀ ਅਟੈਚ ਵੀ ਕੀਤੀ ਹੈਗੀ ਹੈ ਕਾਫੀਆਂ ਦੀ, ਤੇ ਹੁਣ ਜਿਹੜੀ ਬਣਦੀ ਕਾਰਵਾਈ ਹੋਊਗੀ, ਹੋਰ ਵੀ ਡਿਮੋਲਿਸ਼ ਕਰਨਾ ਹੈਗਾ ਜਾਂ ਅਟੈਚਮੈਂਟਸ ਕਰਨੀ ਹੈ, ਇਹਨੂੰ ਅਰੈਸਟ ਕਰਨਾ, ਉਹ ਇਦਾਂ ਹੀ ਜਾਰੀ ਰਹਿਣਗੀਆਂ ਜੀ ਅੱਗੇ।
ਸਰ, ਮੋਹਾਲੀ 'ਚ ਕਿੰਨੇ ਕੁ ਦੀ ਲਿਸਟ ਬਣ ਚੁੱਕੀ ਹੈ, ਕਿੰਨੇ ਕੁ ਹੋਰ ਇਹੋ ਜਿਹੇ ਹੈਗੇ ਨੇ ਜਿਹਨਾਂ ਦੇ?
ਨਹੀਂ, ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਜੀ ਵੀ ਜਿੰਨੇ ਵੀ ਜਿਹੜੇ ਕੋਈ ਬੰਦਾ ਜਿਹੜਾ ਸਾਡੇ ਏਰੀਆ ਦਾ ਸਮਗਲਰ ਹੈਗਾ, ਵੀ ਉਹਨੇ ਅਗਰ ਪੈਸੇ ਦੀ ਇਸ ਤਰ੍ਹਾਂ ਜਿਹੜੀ ਇਨਵੈਸਟਮੈਂਟ ਕੀਤੀ ਹੋਈ ਹੈ, ਕੋਈ ਘਰ ਬਣਾ ਰਿਹਾ, ਕੋਈ ਆਪਣੀ ਬਿਲਡਿੰਗਸ ਬਣਾ ਰਿਹਾ, ਉਹਨਾਂ ਦੇ ਇਦਾਂ ਹੀ ਅਸੀਂ ਕਾਰਵਾਈ ਕਰਾਂਗੇ ਜੀ ਅੱਗੇ।
ਠੀਕ।